ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Sher E Punjab News channel. ਨਵੀਂ ਤੇ ਤਾਜ਼ਾ ਅਪਡੇਟ ਲੈ ਕੇ ਇੱਕ ਵਾਰੀ ਫੇਰ ਤੁਹਾਡੇ ਸਾਹਮਣੇ ਪੇਸ਼ ਹੋਏ ਹਾਂ। ਗੱਲ ਕਰਦੇ ਹਾਂ ਕਿ ਇਸ ਵੇਲੇ ਦੀ ਇੱਕ ਵੱਡੀ ਖਬਰ ਜਿਹੜੀ ਆ ਉਹ ਜਲੰਧਰ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਜਲੰਧਰ ਦਾ ਸ਼ਹੀਦ ਭਗਤ ਸਿੰਘ ਜਿਹੜਾ ਚੌਂਕ ਆ ਉਹਨੂੰ ਸੀਲ ਕਰ ਦਿੱਤਾ ਗਿਆ। ਸੀਲ ਕਿਉਂ ਕੀਤਾ ਗਿਆ? ਕਿਉਂਕਿ ਉੱਥੇ ਇੱਕ ਦੁਕਾਨ ਸੈਂਟਰੀ ਸਟੋਰ ਦੇ ਉੱਤੇ ਇੱਕ ਭਿਆਨਕ ਅੱਗ ਲੱਗੀ ਹੈ। ਇਹਨਾਂ ਅੱਗ ਲੱਗਣ ਦਾ ਕਾਰਨ ਸੁਣ ਕੇ ਤੁਸੀਂ ਵੀ ਹੈਰਾਨ ਹੋ ਜਾਓਗੇ, ਕਿਉਂਕਿ ਉਸ ਦੀ ਜਿਹੜੀ ਸੀਸੀਟੀਵੀ ਵੀ ਆ ਉਹ ਸਾਹਮਣੇ ਆਈ ਹੈ ਕਿ ਉਸ ਚੌਂਕ ਦੇ ਨੇੜੇ ਹੀ ਜਿਹੜਾ ਇਹ ਦਸ ਤੋਂ ਬਾਰਾਂ ਜਿਹੜੇ ਨੌਜਵਾਨਾਂ ਵੱਲੋਂ ਆਪਣੇ ਬਰਥਡੇ ਪਾਰਟੀ ਮਨਾਈ ਜਾ ਰਹੀ ਸੀ, ਤਾਂ ਸੜਕ ਦੇ ਵਿਚਕਾਰ ਹੀ ਉਹਨਾਂ ਵੱਲੋਂ ਪਟਾਕੇ ਚਲਾਏ ਜਾ ਰਹੇ ਸਨ। ਤਾਂ ਇੱਕ ਪਟਾਕਾ ਜਾ ਕੇ ਜਿਹੜਾ ਆ ਨਾਲ ਦੀ ਬਿਲਡਿੰਗ ਸੈਨੇਟਰੀ ਸਟੋਰ ਦੇ ਵਿੱਚ ਜਾ ਕੇ ਉਹ ਵੱਜਦੀ ਹੈ, ਤਾਂ ਜਿਸ ਦੇ ਕਾਰਨ ਉਸ ਸੈਨੇਟਰੀ ਸਟੋਰ ਦੇ ਵਿੱਚ ਭਿਆਨਕ ਅੱਗ ਲੱਗ ਜਾਂਦੀ ਹੈ। ਦੇਖਦੇ ਹੀ ਦੇਖਦੇ ਸਾਰੀ ਦੁਕਾਨ ਸੜ ਕੇ ਸਵਾਹ ਹੋ ਜਾਂਦੀ ਹੈ। ਇਹਨਾਂ ਨੌਜਵਾਨਾਂ ਦੀ ਅਣਗਹਿਲੀ ਦੇ ਕਾਰਨ, ਇਹਨਾਂ ਦੇ ਨੌਜਵਾਨਾਂ ਦੀ ਹੁੱਲੜਬਾਜ਼ੀ ਦੇ ਕਾਰਨ ਅਗਲੇ ਦਾ ਜਿਹੜਾ ਲੱਖਾਂ ਰੁਪਏ ਦਾ ਜਿਹੜਾ ਨੁਕਸਾਨ ਹੋ ਗਿਆ, ਤਾਂ ਉਸ ਦੀ ਭਰਪਾਈ ਹੁਣ ਕੌਣ ਕਰੇਗਾ?
ਮੋਬਾਈਲ ਹਾਊਸ ਵਾਲਿਆਂ ਦੇ ਉਹਦਾ ਗਨਮੈਨ ਦਾ ਫੋਨ ਆਇਆ ਜੀ ਕਿ ਤੁਹਾਡੀ ਦੁਕਾਨ ਦੇ ਉੱਪਰ ਫਾਇਰ ਲੱਗੀ ਹੋਈ ਹੈ। ਮੈਂ ਤੇ ਮੇਰੇ ਭਾਈ ਵੱਲ ਰੋਹਿਤ ਜੀ, ਫੋਨ ਆਇਆ ਤੇ ਅਸੀਂ ਨਾਲ ਹੀ ਭੱਜੇ ਆਏ ਹਾਂ। ਉਨੀ ਦਰਮਿਆਨ ਪਹਿਲਾਂ ਹੀ ਫਾਇਰ ਬ੍ਰਿਗੇਡ ਦੀ ਗੱਡੀ ਆ ਚੁੱਕੀ ਸੀ, ਜਿਹੜੇ ਕੰਟਰੋਲ ਕਰਨਾ ਸ਼ੁਰੂ ਕਰਤਾ ਸੀ ਉਹਨਾਂ ਨੇ ਜੀ।
ਕੀ ਕੀ ਕਾਰਨ ਲੱਗਾ, ਕੀ ਕਾਰਨ ਲੱਗਾ?
ਪਰ ਉਹੀ ਦੱਸਦੇ ਪਏ ਆ, ਕੋਈ ਪਿੱਛੇ ਕੋਈ ਗਲੀ ਦੇ ਵਿੱਚ ਕੋਈ ਪਾਰਟੀ ਪੂਟੀ ਉਹਨਾਂ ਨੇ ਸੈਲੀਬ੍ਰੇਟ ਕੀਤੀ ਹੈ ਤੇ ਫਾਇਰ ਐਕਸਟਿੰਗੁਇਸ਼ਰ ਉਹਨਾਂ ਨੇ ਚਲਾਇਆ ਜੀ, ਪਟਾਕੇ ਪਟੂਕੇ ਚਲਾਏ ਆ, ਉਹਦੇ ਕਰਕੇ ਕਹਿੰਦੇ ਆ ਜੀ, ਜੋ ਕਹਿੰਦੇ ਪਿਛਲੇ ਪਾਸੇ ਕਹਿੰਦੇ ਪਏ।
ਉੱਪਰਲੇ ਹਿੱਸੇ ਕੀ ਸਮਾਨ ਸੀਗਾ? ਕਿਉਂਕਿ ਪਹਿਲੇ ਅੱਛਾ,
ਸਰ, ਵਾਟਰ ਟੈਂਕਸ ਪਏ ਹੁੰਦੇ ਆ ਜੀ, ਵਾਟਰ ਟੈਂਕਸ ਪਏ ਹੁੰਦੇ ਆ ਹਜ਼ਾਰ ਲੀਟਰ, ਪੰਜ ਸੌ ਲੀਟਰ, ਤਿੰਨ ਸੌ ਲੀਟਰ ਦੀ।
ਤੇ ਕਿੰਨਾ ਕੁ ਨੁਕਸਾਨ ਹੋ ਗਿਆ? ਕਿਉਂਕਿ ਉੱਪਰੋਂ ਲੈ ਕੇ ਥੱਲੇ ਤੱਕ ਅੱਗ ਜਿਹੜੀ ਫੈਲ ਚੁੱਕੀ ਹੈ।
ਸਰ, ਚਾਰ ਮੰਜ਼ਿਲਾਂ ਚਾਰੋਂ ਹੀ ਫੂਕੀਆਂ ਗਈਆਂ ਇਸ ਟਾਈਮ ਤਾਂ ਜੀ। ਅੰਦਰ ਪੀਵੀਸੀ ਵੀ ਹੈ, ਸੈਨੀਟਰੀ ਵੀ ਹੈ, ਪੀਵੀਸੀ ਫਿਟਿੰਗ ਵੀ ਹੈ ਜੀ। ਹਾਲੇ ਅੰਦਾਜ਼ਾ ਕੋਈ ਵੀ ਨਹੀਂ ਸਰ।
ਸਰ, ਇਸ ਚੀਜ਼ ਨੂੰ ਕਿਸ ਤਰ੍ਹਾਂ ਦੇਖਦੇ ਹੋ? ਨੌਜਵਾਨ ਆਪਣੀਆਂ ਪਾਰਟੀਆਂ ਪਟਾਕੇ ਸੜਕਾਂ ਤੇ ਚਲਾਉਂਦੇ ਆ, ਦੁਕਾਨਦਾਰਾਂ ਨੂੰ ਨੁਕਸਾਨ ਹੁੰਦਾ ਹੈ।
ਵੈਰੀ ਬੈਡ ਭਾਜੀ, ਵੈਰੀ ਬੈਡ। ਕਿਸੇ ਦਾ ਤਮਾਸ਼ਾ ਲਾ ਕੇ ਕੀ ਫਾਇਦਾ ਭਾਜੀ?
ਕਿੰਨੀਆਂ ਗੱਡੀਆਂ ਫਾਇਰ ਬ੍ਰਿਗੇਡ ਦੀਆਂ ਲੱਗ ਚੁੱਕੀਆਂ?
ਭਾਜੀ, ਮੇਰੇ ਹਿਸਾਬ ਨਾਲ ਸੰਤਾਲੀ ਤੋਂ ਪੰਜਾਹ ਲੱਗ ਚੁੱਕੀ ਹੈ ਭਾਜੀ। ਤੁਸੀਂ ਇਹ ਦੇਖੋ, ਇੱਥੇ ਇਹ ਦੁਕਾਨ ਨੂੰ ਪਿੱਛੇ ਪੱਚੀ ਤੋਂ ਤੀਹ ਸਾਲ ਹੋ ਗਏ ਆ। ਇੱਦਾਂ ਹੀ ਹਰ ਦੀਵਾਲੀ, ਹਰ ਤਿਉਹਾਰ ਇੱਥੇ ਇੱਥੇ ਹੀ ਹੁੰਦਾ ਜੀ। ਕਦੀ ਅੱਜ ਤੱਕ ਕਦੀ ਇੱਦਾਂ ਦਾ ਇੰਸੀਡੈਂਸ ਨਹੀਂ ਹੋਇਆ ਭਾਜੀ, ਕਦੀ ਇੱਦਾਂ ਦਾ ਇੰਸੀਡੈਂਸ ਨਹੀਂ ਹੋਇਆ।
ਹੁਣ ਅਹ, ਤੁਹਾਡੇ ਵੱਲੋਂ ਕੰਪਲੇਂਟ ਦਿੱਤੀ ਜਾਏਗੀ police ਨੂੰ ਜਿਹੜੀ ਜਿਹੜੇ ਪਤਾ ਲੱਗਾ
ਹਾਂਜੀ ਹਾਂਜੀ ਸਰ, ਬਿਲਕੁਲ ਕੰਪਲੀਟ। ਅਸੀਂ ਆਪਣੇ ਹਲਕੇ ਦੇ ਦਿਨੇਸ਼ ਲਾਲ ਭਾਈ ਨੂੰ ਕੀਤਾ, ਉਸੇ ਟਾਈਮ ਰਾਤ ਵੇਲੇ ਆਏ ਆ ਭਾਜੀ, ਤੇ ਬਸ ਸਾਰਿਆਂ ਦਾ ਸਾਥ ਹੈਗਾ ਭਾਜੀ। ਹੁਣ ਜੋ ਕੀ ਕਰ ਸਕਦੇ ਭਾਜੀ।
ਸੈਂਟਰੀ ਦੀ ਦੁਕਾਨ ਆ ਸਾਡਾ, ਮੇਰਾ ਨਾਈਟ ਡੋਮੀਨੇਸ਼ਨ ਸੀਗਾ। ਕੰਟਰੋਲ ਤੋਂ ਮੈਨੂੰ ਫੋਨ ਆਇਆ ਵੀ ਇੱਦਾਂ ਅੱਗ ਲੱਗੀ ਭਗਤ ਸਿੰਘ ਕਲੋਨੀ ਦੇ ਲਾਗੇ, ਭਗਤ ਸਿੰਘ ਚੌਂਕ ਦੇ ਲਾਗੇ।
ਜੀ।
ਤੇ ਮੈਂ ਆਇਆ ਤਾਂ ਇਹਨੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਮੰਗਾਈਆਂ, ਕਾਫੀ ਅੱਗ ਤੇ ਪਹਿਲਾਂ ਨਾਲੋਂ ਕੰਟਰੋਲ ਆ।
ਜੀ,
ਜਦੋਂ ਪਹਿਲਾਂ ਆਏ ਅੱਗ ਬਹੁਤ ਜ਼ਿਆਦਾ ਸੀਗੀ ਤੇ ਹੁਣ ਕਾਫੀ ਕੰਟਰੋਲ ਆ।
ਕਾਰਨ ਦਾ ਪਤਾ ਲੱਗਾ ਸਰ, ਕੀ ਇਹ ਕਾਰਨ?
ਕਾਰਨ ਤਾਂ ਫਿਲਹਾਲ ਕੋਈ ਜ਼ਿਆਦਾ ਤਾਂ ਨਹੀਂ, ਲੇਕਿਨ ਥੋੜਾ ਜਿਹਾ ਪਤਾ ਲੱਗਿਆ ਲੋਕਾਂ ਨੂੰ ਵੀ ਕੋਈ ਇਦਾਂ ਦਾ ਧਮਾਕਾ ਜਿਹਾ ਹੋਇਆ, ਜਿੱਦਾਂ ਕੋਈ ਪਟਾਕੇ ਪਟੂਕੇ ਦੀ ਆਵਾਜ਼ ਆਈ ਆ, ਉਸ ਤੋਂ ਬਾਅਦ ਅੱਗ ਲੱਗੀ ਆ। ਹੁਣ ਇਹ ਨਹੀਂ,
ਦੁਕਾਨ ਮਾਲਕ ਨਾਲ ਗੱਲ ਹੋਈ ਹੈ?
ਨਹੀਂ, ਫਿਲਹਾਲ ਤਾਂ ਹਜੇ ਉਹ ਆਪਣੇ ਕੰਮ 'ਚ ਬਿਜੀ, ਉਹਨਾਂ ਨੂੰ ਆਪਣਾ, ਅਸੀਂ ਆਪਣੇ ਅੱਗ ਬੁਝਾਉਣ ਤੇ ਸਿਰਫ ਧਿਆਨ।
ਫਾਇਰ ਬ੍ਰਿਗੇਡ ਦੀਆਂ ਕਿੰਨੀ ਕਿੰਨੀਆਂ ਕੁ ਟੀਮਾਂ ਜਿਹੜੀਆਂ ਲੱਗ ਚੁੱਕੀਆਂ ਹੋਣਗੀਆਂ?
ਮੇਰਾ ਖਿਆਲ ਫਾਇਰ ਬ੍ਰਿਗੇਡ ਦੀਆਂ ਤੇ ਗੱਡੀਆਂ ਕਾਫੀ, ਮੇਰੇ ਖਿਆਲ ਦਸ ਬਾਰਾਂ ਤੇ ਮੇਰੇ ਧਿਆਨ 'ਚ ਵੀ ਹੋ ਗਈਆਂ ਹੁਣ ਤੱਕ।
ਸਰ, ਪਤਾ ਲੱਗਾ ਜੀ ਅਹ ਜਿਹੜੇ ਹਲਕਾ ਇੰਚਾਰਜ ਦੇ ਨੋਰਥ ਦੇ, ਉਹਨਾਂ ਦੇ ਝਾਲ ਜੀ, ਉਹਨਾਂ ਨਾਲ ਗੱਲਬਾਤ ਕੀਤੀ ਕਿ ਦਸ ਮੁੰਡੇ ਜਿਹੜੇ ਨੌਜਵਾਨ ਜਿਹੜੇ ਬਰਥਡੇ ਸੈਲੀਬ੍ਰੇਟ ਕਰ ਰਹੇ ਸੀ, ਉਹਦੇ ਅਹ, ਪਟਾਕੇ ਚਲਾਏ, ਉਹਦੇ ਕਰਕੇ ਹਾਦਸਾ ਵਾਪਰਿਆ।
ਨਹੀਂ, ਇਦਾਂ ਦੀ ਕੋਈ ਗੱਲ ਮੇਰੇ ਧਿਆਨ 'ਚ ਨਹੀਂ ਆਈ। ਜੇ ਕੋਈ ਆਈ ਤੇ ਜਿਹੜੇ ਕੋਈ ਹੋਇਆ ਉਹਦੇ ਖਿਲਾਫ ਕਾਰਵਾਈ ਕੀਤੀ।
ਇਹ ਜਿਹੜਾ ਆਪਣਾ ਇਹਦਾ ਜਿਹੜਾ ਜਿਹੜਾ ਇਹ ਸ਼ਹੀਦ ਭਗਤ ਸਿੰਘ ਚੌਂਕ ਦੇ ਕੋਲ, ਆਪਣਾ ਡੈਂਪ ਦੇ ਕੋਲ ਡੈਂਪ ਦੇ ਕੋਲ ਜਿਹੜੀ ਅੱਗ ਲੱਗੀ ਸੀ, ਇਹ ਹੈਗੀ ਸੈਂਟਰੀ ਦੀ ਦੁਕਾਨ ਹੈ ਤੇ ਇਹ ਤਕਰੀਬਨ ਸਾਨੂੰ ਸਵਾ ਇੱਕ ਵਜੇ ਫਾਇਰ ਕਾਲ ਦਾ ਮੈਸੇਜ ਮਿਲਿਆ।
ਸ਼ਹੀਦ ਭਗਤ ਸਿੰਘ।
ਉਸ ਤੋਂ ਬਾਅਦ ਅਸੀਂ ਆਏ ਹਾਂ। ਅੱਗ ਜਿਹੜੀ ਹੈ ਇਹ ਸੈਕੰਡ, ਥਰਡ ਤੇ ਥਰਡ ਫਲੋਰ ਦੇ ਵਿੱਚ ਤੇ ਟੌਪ ਦੇ ਫਲੋਰ ਦੇ ਵਿੱਚ ਸੀਗੀ ਤੇ ਉੱਥੇ ਅੱਗ ਇੰਨੀ ਜ਼ਿਆਦਾ ਸੀ ਕਿ ਮਤਲਬ ਉਹਦੇ ਵਿੱਚ ਸਾਰੀਆਂ ਪਲਾਸਟਿਕ ਦੀਆਂ ਟੈਂਕੀਆਂ ਵਗੈਰਾ ਸੀ, ਉਹ ਉਹਦਾ ਹੀ ਕੰਮ ਕਰ ਰਹੇ ਸੀ। ਤੇ ਉਹਦੇ ਵਿੱਚ ਆਪਾਂ ਨੂੰ ਸਾਰੇ ਸਟੇਸ਼ਨ ਜਿਹੜੇ ਜਲੰਧਰ ਦੇ ਉਹ ਬੁਲਾਣੇ ਪਏ। ਲੋਕਲ ਪੰਜ ਸਟੇਸ਼ਨ ਹੈ, ਪੰਜਾਂ ਸਟੇਸ਼ਨਾਂ ਦਾ ਸਾਰਾ ਸਟਾਫ ਜਿਹੜਾ ਤੇ ਸਾਰੀਆਂ ਗੱਡੀਆਂ ਆਈਆਂ ਹੋਈਆਂ ਤੇ ਅੱਗ ਤੇ ਕੰਟਰੋਲ ਕਰ ਲਿਆ ਅਸੀਂ। ਉਹਦੇ ਵਿੱਚ ਜਿਹੜਾ ਥਰਡ ਫਲੋਰ ਹੈਗਾ ਤੇ ਉਹਦੇ ਵਿੱਚ ਐਂਟਰੀ ਬਾਕੀ ਹੈਗੀ ਆ। ਅੱਗ ਵੈਸੇ ਕੰਟਰੋਲ ਆ, ਉਹਦੇ ਵਿੱਚ ਜਿਹੜਾ ਟੀਨਾਂ ਦਾ ਸ਼ੈੱਡ ਡਿੱਗਣ ਕਰਕੇ ਉਹ ਥੱਲੇ ਦੱਬਿਆ ਹੋਇਆ, ਕੁਛ ਟਾਈਮ ਲੱਗ ਜੂਗਾ ਵੀ। ਬਾਕੀ ਸੈਕੰਡ ਫਲੋਰ, ਫਸਟ ਫਲੋਰ ਉਹਦੇ ਵਿੱਚ ਲਗਭਗ ਸੇਫ ਹੈ। ਉਸ ਦੇ ਵਿੱਚ ਆਪਾਂ ਸਾ- ਸਾਡੇ ਬੰਦੇ ਦੀ ਐਂਟਰੀ ਮਾਰ ਚੁੱਕੇ ਹੈਗੇ ਆ, ਪਰ ਜਿੰਨਾ ਚਿਰ ਇਹ ਸਾਰਾ ਖਾਲੀ ਨਹੀਂ ਹੁੰਦਾ ਖਾਲੀ ਨਹੀਂ ਹੁੰਦਾ ਓਨਾ ਚਿਰ ਇਹ ਸਾਰੀ ਅੱਗ ਦੇ ਵਿੱਚੋਂ ਜੇ ਕਹਿ ਸਕੀਏ ਬੁਝਾਉਣਾ ਬੁਝਣਾ ਜਾਂ ਕਲੀਅਰ ਕਰਨਾ ਔਖਾ ਹੈ ਥੋੜ੍ਹਾ, ਕਿਉਂ ਬਹੁਤ ਜ਼ਿਆਦਾ ਸਟੋਰ ਦੇ ਵਿੱਚ, ਗੋਡਾਊਨ ਦੇ ਵਿੱਚ ਸਮਾਨ ਜਿਹਾ ਭਰਿਆ ਦੁਕਾਨ ਦੇ ਵਿੱਚ, ਇਸ ਕਰਕੇ ਥੋੜ੍ਹਾ ਜਿਹਾ ਟਾਈਮ ਲੱਗੂਗਾ।
ਕਿੰਨੇ ਵਜੇ ਅੱਗ ਦੀ ਕੋਲ ਲੱਗੀ ਸੀ ਤੇ ਹੁਣ ਕਿੰਨੇ ਘੰਟੇ ਹੋ ਗਏ ਆ?
ਇਹ ਆ ਵੇਖ ਲਓ ਜੀ, ਸਵਾ ਇੱਕ ਇੱਕ ਸਵਾ ਇੱਕ ਵਜੇ ਦੀ ਕਾਲ ਆਈ ਹੈ ਉਹਨੂੰ। ਉਹ ਤੋਂ ਬਾਅਦ ਹੁਣ ਟਾਈਮ ਦੇਖ ਲਓ ਕੀ ਹੋ ਗਿਆ, ਲਗਭਗ ਇਹ ਦਸ ਵੱਜ ਗਏ ਹੈਗੇ ਆ, ਲਗਾਤਾਰ ਕੰਟੀਨਿਊ ਚੱਲ ਰਹੇ ਨੇ।
ਤੇ ਹਲੇ ਅੱਗ ਅੰਦਰ ਲੱਗੀ ਹੋਈ ਹੈ?
ਹਾਂ, ਅੱਗ ਪਿਛਲੇ ਪਾਸੇ ਥੋੜਾ ਜਿਹਾ ਹੋਟਲ ਦੇ ਨਾਲ ਜਿਹੜਾ ਬੈਕ ਸਾਈਡ ਲੱਗਦੀ ਆ, ਉੱਥੇ ਦੇ ਵਿੱਚ ਜਿਹੜਾ ਥਰਡ ਫਲੋਰ ਹੈ ਨਾ, ਥਰਡ ਫਲੋਰ ਹੋਟਲ ਦੇ ਵਿੱਚ ਦੇ ਨਾਲ ਲੱਗਦੀ ਆ, ਉੱਥੇ ਹੈਗੀ ਅਜੇ ਤੱਕ, ਲੇਕਿਨ ਅੰਡਰ ਕੰਟਰੋਲ ਹੈ ਉਹ। ਮਤਲਬ ਥੋੜਾ ਜਿਹਾ ਟਾਈਮ ਲੱਗੂਗਾ ਉਹਨੂੰ ਕਲੀਅਰ ਕਰਨ ਨੂੰ।
ਸਰ, ਕੋਈ ਨਾਲ ਦੀਆਂ ਦੁਕਾਨਾਂ ਵੀ ਖਾਲੀ ਕਰਵਾਈਆਂ ਗਈਆਂ?
ਨਹੀਂ, ਨਾਲ ਦੀਆਂ ਦੁਕਾਨਾਂ ਨਹੀਂ ਖਾਲੀ ਕਰਾਈਆਂ। ਇਹ ਤੇ ਨਾਲ ਦੀਆਂ ਦੁਕਾਨਾਂ ਥਾਣੀ ਐਂਟਰੀ ਜ਼ਰੂਰ ਮਾਰੀ ਸੀ।
ਅੱਛਾ ਜੀ।
ਜਿੱਦਾਂ ਨਾਲ ਦੀਆਂ ਦੁਕਾਨਾਂ ਤੇ ਛੱਤ ਉੱਤੇ ਜਾ ਕੇ ਉੱਥੋਂ ਦੀ ਅਹ, ਦੀਵਾਰ ਪਾੜ ਕੇ ਜਾਂ ਹੋਟਲ ਵਾਲੇ ਪਾਸੇ ਦੀ ਜਾ ਕੇ ਉਹਦੇ ਛੱਤ ਦੇ ਉੱਤੋਂ ਹੋਟਲ ਪਾੜ ਕੇ ਜਿਹੜੀ ਕੰਧ ਉੱਥੋਂ ਦੀ ਐਂਟਰੀ ਕੀਤੀ ਹੈ।
ਠੀਕ।
ਕਿੰਨੇ ਵਧੀਆ ਲੱਗ ਚੁੱਕੀ?
ਨਹੀਂ, ਗੱਡੀਆਂ ਦਾ ਕੁਛ ਨਹੀਂ ਹੈ। ਸਾਡੀਆਂ ਬਾਰਾਂ ਗੱਡੀਆਂ ਜਿਹੜੀਆਂ ਕੰਟੀਨਿਊ ਜੀ ਲਗਾਤਾਰ ਕੰਟੀਨਿਊ ਆਈ ਜਾ ਰਹੀਆਂ, ਜਾਈ ਜਾ ਰਹੀਆਂ, ਜੋ ਖਾਲੀ ਹੋ ਰਿਹਾ, ਇਹ ਗਿਣਤੀ ਕੋਈ ਨਹੀਂ।
ਨਵੀਂ ਅਤੇ ਤਾਜ਼ਾ ਅਪਡੇਟ ਵਾਸਤੇ ਸਾਡਾ ਦੇਖਦੇ ਰਹੋ Sher E Punjab News ਚੈਨਲ ਔਰ ਇਸ ਚੈਨਲ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰਨਾ ਨਾ ਭੁੱਲਣਾ ਔਰ ਨਾਲ ਦੀ ਨਾਲ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਕਿ ਸਮੇਂ-ਸਮੇਂ ਸਿਰ ਸਾਡੀ ਨੋਟੀਫਿਕੇਸ਼ਨਾਂ ਤੁਹਾਨੂੰ ਮਿਲਦੀਆਂ ਰਹਿਣ। ਫਿਲਹਾਲ ਦਿਓ ਮੈਨੂੰ ਇਜਾਜ਼ਤ ਔਰ ਦੇਖਦੇ ਰਹੋ Sher E Punjab News ਚੈਨਲ।